ਬਸ ਜੀ ਉਹ ਮਸਤ ਉਥੋਂ ਲੈ ਕੇ ਗਏ ਉਹ ਭੁਗਰਾ ਦੋ ਹਾਂ ਕੁੰਬਿਆਂ ਤੋਂ ਕੁੰਬਿਆਂ ਤੋਂ ਜੀ ਕੁੰਬਿਆਂ ਤੋਂ ਲੈ ਕੇ ਗਏ ਉਹਨਾਂ ਆ ਪਾਇਆ ਜੀ ਉਹ ਚਲੇ ਸੀ ਬਾਕੀ ਜੀ ਤਿੰਨੇ ਇਹ ਦੁਬਾਰਾ ਜੀ ਅਸੀਂ ਉੱਥੇ ਵਾਗੇ ਲੋਂਗਵਾਲਾ ਲੋਂਗਵਾਲਾ ਵਾਗੇ ਜੀ ਦੁਬਾਰਾ ਜੀ ਅਸੀਂ ਉੱਥੇ ਜਾ ਕੇ ਬੈ ਗਏ ਬਸ ਉਹ ਜਦੋਂ ਅਸੀਂ ਬੈ ਗਏ ਜਾ ਕੇ ਉੱਥੇ ਪਤਾ ਨਹੀਂ ਕਿਵੇਂ ਜੋ ਦੁਬਾਰਾ ਸਾਡਾ ਟਾਈਮ ਚੱਕ ਲਿਆ ਜੀ ਉਹਨਾਂ ਨੇ ਬਸ ਸਿੱਧਾ ਇੱਕ ਤਾਂ ਰਾਜਵੀਰ ਸੀ ਇੱਕ ਹਰਮੋਲ ਖੈਰਾ ਸੀ ਇੱਕ ਜੋਧਵਾਨਦਰ ਪੁਰਸ਼ ਸੀ ਇੱਕ ਇੱਕ ਸਣੀਏ ਪਤਨੀ ਤੇਰਾ ਉਲਾਹੀ ਇੱਕ ਕੋਹినੌਰ ਜੀ ਦਾਣ ਲੜਦਾ ਜੀ ਕਦ ਨਾ ਹਮਲਾ ਕੀਤਾ ਥੋੜੇ ਇਹ ਸਾਡੇ ਨਾਲ ਰਾਣਾ ਦੀ ਲੋਹੇ ਜੇ ਰਾਣਾ ਸੀ ਪਾਰੀਆਂ ਰਾਣਾ ਸੀ ਕਿਲਾ ਵਾਲੀਆਂ ਕਰਪਾਨਾ ਕਰਪੂਨਾ ਸੀ ਜੀ ਇਹਦਾ ਮਨਦੀਪ ਸਿੰਘ ਕੀ ਆਪਾਂ ਮੇਰਾ ਬੇਟਾ ਜੀ ਕੀ ਕੀ ਗੱਲ ਕੀ ਹੋਈ ਮਨਦੀਪ ਸਿੰਘ ਗੱਲ ਤਾਂ ਜਿਹਨੇ ਕਰ ਗਮਾਰ ਚ ਪਿਆ ਜੀ ਜਿਹਦੇ ਸਮਾਨ ਨੂੰ ਠਰਨਾ ਜੀ ਸਮਾਨ ਸਾਡੇ ਗਰੁੱਪ ਨੂੰ ਖਵਾ ਕਰਨ ਨੂੰ ਰਿਗੜ ਕੱਪੜੇ ਉਹਨਾਂ ਦੇ ਕੱਪੜੇ ਉੱਤੇ ਨਜ਼ਰ ਪੇਰੀ ਵਰਤ ਕਰਨੇ ਜੀ ਇਹ 3:30 ਵਜੇ ਕਰ ਬਗਾ ਕੱਪੜੇ ਲੈਣਗੇ ਲੋਕ ਵਾਲਾ ਉਥੇ ਇਹਨੂੰ ਆਹ ਕੰਮ ਪਤਾ ਲੱਗ ਮੈਂ ਤਾਂ ਖੁਦ ਕੁਝ ਸਮਾਂ ਗੱਲ ਕਰੀ ਜੀ ਕਿੰਨੀ ਕੁ ਮਰਦਾਸੀ ਇਹ ਬਾਈ ਹਾਲ ਹੈ ਉਹ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਮੰਗ ਪਾਲਦੇ ਸਾਡਾ ਪੰਜਾਬ ਮੈਂ ਜਾਣ ਜੀ ਇਹਦੇ ਵਿੱਚ ਮਸਤੋਣਾ ਸਾਹਿਬ ਜਿਹੜੀ ਪ੍ਰਧਾਨ ਜੀ ਨੂੰ ਲੈ ਕੇ ਬੱਚਿਆਂ ਦਾ ਅੱਗੇ ਸੀਗਾ ਸੂਣ ਰੋਲਾ ਜਲਦਾ ਸੀ ਇਹਦੇ ਵਿੱਚ ਗਰੁੱਪ 2 ਆ ਵੱਖਰੇ ਵੱਖਰੇ ਸੀਗੇ ਪਰ ਉਹ ਕੋਈ ਨੂੰ ਬਣਾ ਦਾੜਕਾ ਸੀਗਾ ਜਿਹਨੂੰ ਉਥੇ ਮਸਤੋਣਾ ਸਾਹਿਬ ਕੁੱਟਿਆ ਜੀ ਉਹ ਦਾਖਲ ਹੋਗਾ ਉਸ ਫੋਟੋ ਵਿੱਚ ਉਸ ਬੰਦੇ ਨੇ ਆਪਣੇ ਸਾਥੀਆਂ ਨੂੰ ਫੋਨ ਕੀਤਾ ਕਿ ਮੈਨੂੰ ਇਹ ਦੂਜੇ ਗਰੁੱਪ ਵਾਲੇ ਬੰਦੇ ਨੇ ਫੋਟੋ ਦਿੱਤੇ ਲਏ ਉਹਨਾਂ ਬੰਦਿਆਂ ਨੇ ਪਿੱਛਾ ਕੀਤਾ ਤੇ ਜਿਹੜਾ ਮਨਪ੍ਰੀਤ ਸਿੰਘ ਮਣੀ ਬਿਲਕੁਬੇ ਦਾ ਸੀਗਾ ਜੀ ਸਲਾਈਡ ਕ੍ਰਾਸ ਕਰਕੇ ਲੰਗੋਵਾ ਸਿਟੀ ਨੂੰ ਜਾ ਰਿਹਾ ਸੀਗਾ ਭਾਈ ਦਲਾ ਸਕੂਲ ਦੇ ਕੋਲੇ ਉਹਨਾਂ ਨੇ ਉਹਨੂੰ ਘੇਰ ਕੇ ਕੋਈ ਸਟਾਂ ਮਾਰੀਆਂ ਇਹ ਕਰੀਬ 10-12 ਗਾਣੇ ਸੀਗੇ ਤੇ ਉਹਦੇ ਵਿੱਚ ਜਿਹੜੇ ਪੰਡਾ ਦੇ ਬਾਈ ਨੇ ਮਰਦ ਕਰਦੀ ਕੀਤੀ ਇਸ ਬੰਦੇ ਨੂੰ ਸਟਾ ਲੱਗਣ ਤੋਂ ਬਾਅਦ ਇਹ ਸਾਫ ਸੀਰੀ ਚੱਕੀਆਂ ਨੂੰ ਢੋਲੇ ਲੈ ਗਏ ਢੋਲੇ ਜਾ ਕੇ ਦੀ ਹਸਪੀਟਲ ਜਿੱਦੀ ਮੌਤ ਹੋ ਗਈ ਇਹ ਮਨਪ੍ਰੀਤ ਮਣੀ ਜਿਹੜਾ ਹੈਗਾ ਇਹ 24 ਸਾਲ ਦੀ ਜੀਜ ਹੈ ਪੜ੍ਹਦਾ ਦੇ ਨਹੀਂ ਪਰ ਆਪਣੇ ਸਰਕਲ ਦੇ ਦੋਸਤਾਂ ਦੇ ਨਾਲ ਹੀ ਇਹ ਪ੍ਰਧਾਨਗੀ ਦੀ ਟੂਨ ਵਾਸਤੇ ਉਸੇ ਗਿਆ ਸੀ ਜਿਹੜਾ ਝਗੜਾ ਹੋਣ ਤੋਂ ਬਾਅਦ ਵਿੱਚ ਇਹ ਦੀ ਮੌਤ ਹੋਈ ਪੰਜ ਬੰਦੇ ਜਿਹੜੇ ਇਸ ਬਾਈ ਨੇ ਅਸੀਂ ਜਪਰ ਰਜਿਸਟਰੀ ਕੀਤੀ ਹੈ ਜਿਹਦੇ ਵਿੱਚ ਇੱਕ ਮਰੁੱਖਾਂ ਦਾ ਤਿੰਨ ਬੱਦਰਪੁਰ ਦੇ ਨੇ ਇੱਕ ਦਾਨਗੜ ਦਾ ਇਹ ਬੰਦੇ ਜਿਹੜੇ ਇਸ ਬਾਈ ਨੇ ਮਨੇ ਸੀ ਸੱਤ ਬੰਦੇ ਜਿਹੜੇ ਆਪਛਾਤੇ ਨੇ ਪਰਚਾ ਦਰਜ ਕੀਤਾ ਗਿਆ ਇਹਨਾਂ ਵਿੱਚ ਇੱਕ ਗ੍ਰਫਤਾਸ਼ੀ ਕਰ ਲਿਆ ਤੇ ਬਾਕੀ ਜਿਹੜੇ ਇਹਨਾਂ 18 ਪੀਰੀਅਡ ਜਾਰੀ ਨੇ ਜਲਦੀ ਇਹ ਬਾਕੀ ਨੂੰ ਪਛਾਣ ਕਰ ਲਾਂਗੇ ਸਾਰੇ ਕੋ ਗਰੁੱਪੋਂ ਜਿਹਨਾਂ ਨੂੰ ਲੈਟਨ ਨੇ ਆ ਆਈ ਥਿੰਕ ਮਤਲਬ ਇਹਨੇ ਆਪਣੇ ਬੱਚਿਆਂ ਦੇ ਵੱਖਰੇ ਗਰੁੱਪ ਬਣਾਏ ਹੋਏ ਨੇ ਜਿਦਾਂ ਕਿਊਟ ਗਰੁੱਪ ਬਣਾ ਲਿਆ ਕਿਸੇ ਨੇ ਬਲਾਸ ਗਰੁੱਪ ਬਣਾ ਲਿਆ ਈ ਇਹ ਗਰੁੱਪਾਂ ਦੇ ਇਹਨੇ ਬਣੇ ਹੋਏ ਨੇ ਇਹ ਗਰੁੱਪ ਹੀ ਆਪਸ ਵਿੱਚ ਪੜੇ ਨੇ लास्ट ਗਰੁੱਪ ਦੇ ਜਵਾਗ ਨੇ ਸਾਰੇ ਜਿਹੜੇ ਆਪਸ ਵਿੱਚ ਟਕੜਾ ਕਰਨ ਦਾ ਮੱਤ ਇਹ ਪ੍ਰਧਾਨ ਨੇ ਜੀ ਬੱਸ ਅਸੀਂ ਉਹ ਮਸਤ ਉਥੋਂ ਲੈ ਕੇ ਗਏ ਜੀ ਉਹ ਭੁਗਰਾ ਤੋਂ ਆ ਹਾਂ ਅੰਡੇੜਾ ਉਹ ਭਿਆਂ ਤੋਂ ਭਿਆਂ ਤੋਂ ਜੀ ਕੁੱਬਿਆਂ ਤੋਂ ਲੈ ਕੇ ਗਏ ਜੀ ਉਹਨੂੰ ਆ ਪਾਇਆ ਜੀ ਉਹ ਚਲੇ ਸੀ ਬਾਕੀ ਜੀ ਤਿੰਨੇ ਇਹ ਦੁਬਾਰਾ ਜੀ ਅਸੀਂ ਉੱਥੇ ਵਾਗੇ ਲੋਂਗਵਾਲਾ ਲੋਂਗੋੜ ਵਾਗੇ ਜੀ ਦੁਬਾਰਾ ਜੀ ਅਸੀਂ ਉੱਥੇ ਜਾ ਕੇ ਬਹਿ ਗਏ ਬਸ ਉਹ ਜਦੋਂ ਅਸੀਂ ਬਹਿ ਗਏ ਜਾ ਕੇ ਉੱਥੇ ਪਤਾ ਨਹੀਂ ਕਿ ਮੈਂ ਜੋ ਦੁਬਾਰਾ ਸਾਡਾ ਚੈਪ ਚੱਕ ਲਿਆ ਜੀ ਉਹਨਾਂ ਨੇ ਬਸ ਸਿੱਧਾ ਇੱਕ ਤਾਂ ਰਾਜਵੀਰ ਸੀ ਇੱਕ ਹਰਮੋਲ ਖੈਰਾ ਸੀ ਇੱਕ ਜੋਧਵਾਨਦਰ ਪੁਰਸ਼ ਸੀ ਇੱਕ ਇੱਕ ਸਣੀਏ ਪਤਾ ਨਹੀਂ ਕਿ ਤਰਾ ਉਲਾ ਸੀ ਇੱਕ ਕੋਹਿੰਦੁਰ ਜੀ ਦਾਣ ਲੜਦਾ ਜੀ ਕਦ ਨਾ ਹਮਲਾ ਕੀਤਾ ਥੋੜੇ ਇਹ ਸਾਡੇ ਨਾਲ ਰਾਣਾ ਦੇ ਲੋਹੇ ਜੇ ਰਾਣਾ ਸੀ ਇਹ ਭਾਰੀਆਂ ਰਾਣਾ ਸੀ ਕਿਲਾ ਵਾਲੀਆਂ ਕਿਰਪਾਨਾ ਕਰਪੂਨਾ ਸੀ ਜੀ ਏ ਇਹ ਮਨਦੀਪ ਜੀ ਆਪਾਂ ਮੇਰਾ ਬੇਟਾ ਇਹ ਕੀ ਕੀ ਗੱਲ ਹੈ ਕੀ ਹੋਈ ਮਨਦੀਪ ਸਿੰਘ ਗੱਲ ਤਾਂ ਜਿਹੜੇ ਕਰੀ ਗਮਾਰ ਦੇ ਪਿਆ ਜੀ ਜਿਹਦੇ ਸਮਾਨ ਨੂੰ ਉਠਾਣਾ ਤੇ ਸਮਾਨ ਸਾਡੇ ਗਰੁੱਪ ਨੂੰ ਖਵਾ ਕਰਨ ਨੂੰ ਰਿਕਰਡ ਕੱਪੜੇ ਨੇ ਕੱਪੜੇ ਦਾ ਨਜ਼ਰ ਪਰਿਵਰਤ ਕਰਨ ਦਾ ਇਹ 3:30 ਵਜੇ ਕਰ ਬਗਾ ਦੇ ਕੱਪੜੇ ਲੈਣਗੇ ਲੋਕ ਵਾਲਾ ਉਥੇ ਆਦ ਨੂੰ ਆ ਪਤਾ ਲੱਗਦਾ ਫੋਨ ਜੀ ਕੋਈ ਕਰੀ ਜੀ ਕਿੰਨੀ ਕੁ ਮਰਦਾ ਸੀ ਇਹ ਬਾਈ ਹਾਲ ਹੈ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਮੰਗ ਪਾਲਦੇ ਸਾਡਾ ਪੰਜਾਬ ਮੈਂ ਜਾਣ ਜੀ